ਚਾਹ ਪਹਿਲਾਂ ਗਰਮ ਕਰਕੇ ਨਾ ਪੀ ਲੈਣੀ, ਥੋੜੀ ਜਿਹੀ ਬਚੀ ਤੇ ਹੈਗੀ, ਜਿੰਨੀ ਬਚਤ ਕੀਤੀ ਜਾਵੇ ਓਨੀ ਚੰਗੀ। ਸੌਦਾ ਤੇ ਅੱਗੇ ਨਹੀਂ ਕਿਤੇ ਮਾਣ ਹੈਗਾ ਚੀਜ਼ਾਂ ਦਾ। ਲੱਗਦਾ ਆ ਗਏ ਇਹ। ਪਹਿਲਾਂ ਇਹਨਾਂ ਨੂੰ ਪਾਣੀ ਦੇਣੀ, ਫਿਰ ਚਾਹ ਦੇ ਦੇਣੀ ਆ ਇਹਨਾਂ ਨੂੰ। ਆ ਗਏ ਜੇ? ਆ ਲਓ ਪਾਣੀ ਪੀਓ। ਲਾ ਕੇ ਰੱਖ ਦੋ। ਕੀ ਗੱਲ ਹੋਈ, ਇੰਨਾ ਸੋਚੀ ਕਿਉਂ ਪਏ ਜੇ?
ਕੁਝ ਨਹੀਂ ਹੋਇਆ।
ਕੁਝ ਨਹੀਂ ਹੋਇਆ? ਸ਼ਕਲ ਤੋਂ ਤੁਹਾਡੀ ਲੱਗਣ ਡਿਆ ਕਿ ਜਿੱਦਾਂ ਕੋਈ ਟੈਨਸ਼ਨ 'ਚ ਜੇ। ਕੋਈ ਗੱਲ ਹੋਈ ਆ? ਤੇ ਨਾਲੇ ਅੱਜ ਤੁਸੀਂ ਇੰਨੀ ਜਲਦੀ ਆ ਗਏ, ਤੁਹਾਨੂੰ ਤਾਂ ਛੁੱਟੀ ਲੇਟ ਹੁੰਦੀ ਆ ਨਾ।
ਜਲਦੀ ਆਉਣਾ ਪਿਆ।
ਜਲਦੀ ਆਉਣਾ ਪਿਆ? ਕਿਉਂ, ਕੀ ਗੱਲ ਹੋਈ?
ਮੇਰੀ ਨਾ ਨੌਕਰੀ ਛੁੱਟ ਗਈ ਹੈ।
ਕੀ? ਨੌਕਰੀ ਛੁੱਟ ਗਈ? ਕਿੱਦਾਂ?
ਬੜੇ ਦਿਨ ਹੋ ਗਏ, ਉਹ ਨਾ ਕੰਪਨੀ ਦਾ ਕੰਮ ਡਾਊਨ ਜਾਣ ਡਿਆ ਸੀ।
ਅੱਛਾ।
ਤੇ ਉਹਨਾਂ ਮਤਲਬ ਵੀ ਸਟਾਫ ਘਟਾਉਣਾ ਸੀ ਤੇ ਤਨਖਾਹਾਂ ਨਹੀਂ ਆਂਦੇ ਇੰਨੀਆਂ ਦਿੱਤੀਆਂ ਜਾਂਦੀਆਂ।
ਹਾਂ।
ਤੇ ਉਹਦੇ ਵਿੱਚ ਮੈਂ ਵੀ ਆ ਗਿਆ, ਉਹਨਾਂ ਮੈਨੂੰ ਵੀ ਕੱਢਤਾ, ਆਂਦੇ ਹੋਰ ਕਿਤੇ ਕੰਮ ਲੱਭ ਲਓ ਤੁਸੀਂ।
ਇਹ ਤੇ ਬਹੁਤ ਮਾੜਾ ਹੋਇਆ। ਫਿਰ ਆਪਣੇ ਘਰ ਦਾ ਸਰਕਲ ਕਿੱਦਾਂ ਚੱਲੂਗਾ? ਕਿੱਥੋਂ ਖਾਵਾਂਗੇ, ਕਿੱਥੋਂ ਕਮਾਵਾਂਗੇ, ਕਿੱਥੋਂ ਪਾਵਾਂਗੇ?
ਇਹੋ ਟੈਨਸ਼ਨ ਤੇ ਮੈਨੂੰ ਸ਼ੁਰੂ ਤੋਂ ਲੱਗੀ, ਜਦੋਂ ਦਾ ਕੰਮ ਡਾਊਨ ਹੋ ਗਿਆ ਸੀ ਨਾ ਕੰਪਨੀ ਦਾ, ਉਦੋਂ ਮੈਨੂੰ ਪਤਾ ਸੀ ਵੀ ਮੈਨੂੰ ਇਹਨਾਂ ਕੱਢ ਦੇਣਾ। ਤੇ ਬਸ ਮੈਂ ਤੈਨੂੰ ਦੱਸਿਆ ਨਹੀਂ ਇਹ ਕਰਕੇ ਵੀ ਤੂੰ ਟੈਨਸ਼ਨ ਲੈਣੀ ਆ। ਵੇਖ ਲਾ ਹੁਣ ਵੀ ਤੂੰ ਟੈਨਸ਼ਨ ਚ ਆ ਹੀ ਗਈ ਆ।
ਟੈਨਸ਼ਨ ਜਦੋਂ ਚਲੋ ਟੈਨਸ਼ਨ ਵਾਲੀ ਗੱਲ ਹੈ ਤੇ ਬੰਦਾ ਟੈਨਸ਼ਨ 'ਚ ਹੀ ਆਉਂਦਾ ਵਾ। ਘੱਟੋ ਘੱਟ ਤੁਸੀਂ ਦੱਸ ਦੇ ਸਹੀ, ਮੈਂ ਆਪਣਾ ਕਿਤੇ ਕੰਮ ਕਾਰ ਦਾ ਇੰਤਜ਼ਾਮ ਕਰ ਲੈਣੀ। ਕਿੱਥੋਂ ਖਰਚੇ ਕਰਾਂਗੇ? ਮੈਨੂੰ ਤੇ ਖਰਚਿਆਂ ਵੱਲੋਂ ਆਉਂਦੇ ਆ, ਕਿਤੇ ਘਰ ਦੇ ਖਰਚੇ ਨਹੀਂ ਕਿਤੇ ਮਾਣ ਹੁੰਦੇ।
ਮੈਨੂੰ ਤੇ ਆਪ ਨਹੀਂ ਕੋਈ ਸਮਝ ਲੱਗਣ ਡਈ ਕਰਨਾ ਕੀ ਆ।
ਕਰਨਾ ਤੁਸੀਂ ਕੁਝ ਨਹੀਂ ਆ, ਤੁਸੀਂ ਨਾ ਏਦਾਂ ਕਰੋ, ਜਿੰਨੇ ਦਿਨ ਤੱਕ ਤੁਹਾਡਾ ਨਹੀਂ ਕਿਤੇ ਕੰਮ ਕਾਰ ਬਣਦਾ ਨਾ, ਓਨੇ ਦੇਰ ਤੱਕ ਤੁਸੀਂ ਕੰਮ ਸੰਭਾਲੋ ਕੋਈ ਘਰ ਦਾ, ਠੀਕ ਆ? ਤੇ ਮੈਂ ਬਾਹਰ ਦਾ ਵੇਖ ਲੈਣੀ ਕੋਈ ਕੰਮ।
ਘਰ ਦਾ ਕੰਮ?
ਹਾਂ, ਕਿਉਂ, ਘਰ ਦਾ ਕੰਮ ਨਹੀਂ ਕਰ ਸਕਦੇ ਤੁਸੀਂ?
ਯਾਰ ਕੰਮ ਵਾਲੀ ਲੱਗੀ ਤੇ ਹੈਗੀ ਆ।
ਮੇਰੀ ਗੱਲ ਸੁਣੋ, ਕੰਮ ਵਾਲੀ ਤੇ ਲੱਗੀ ਆ, ਤੇ ਕੀ ਗੱਲ, ਕੰਮ ਵਾਲੀ ਨੂੰ ਪੈਸੇ ਨਹੀਂ ਦੇਣੇ? ਉਹ ਕਿਹੜਾ ਫ੍ਰੀ 'ਚ ਲੱਗੀ ਆ? ਸੇਵਾ 'ਚ ਤੇ ਨਹੀਂ ਆਉਂਦੇ ਇੱਥੇ ਸਾਰੇ। ਕੋਈ ਗੱਲ ਨਹੀਂ, ਜਿੰਨੇ ਦਿਨ ਤੱਕ ਤੁਹਾਨੂੰ ਨਹੀਂ ਕੰਮ ਲੱਭਦਾ, ਓਨੇ ਚਿਰ ਤੱਕ ਤੁਸੀਂ ਘਰ ਵੇਖ ਲਿਓ, ਮੈਂ ਬਾਹਰ ਦਾ ਕੋਈ ਕੰਮ ਕਾਰ ਵੇਖ ਲੈਨੀ ਆ। ਨੌਕਰੀ ਤਾਂ ਮੈਨੂੰ ਮਿਲਣ ਨਹੀਂ ਡਈ ਆ।
ਰੋਟੀ ਪਾਣੀ?
ਰੋਟੀ ਪਾਣੀ ਦਾ ਕੀ ਆ, ਕੋਈ ਗੱਲ ਨਹੀਂ, ਮੈਂ ਆ ਕੇ ਥੋੜਾ ਬਹੁਤ ਤੁਹਾਡੇ ਨਾਲ ਕਰਵਾ ਦਿਆ ਕਰੂੰਗੀ।
ਮਤਲਬ ਪਹਿਲਾਂ ਮੈਨੂੰ ਬਣਾਉਣੇ ਪੈਣਾ ਸਬਜ਼ੀ ਸੁਬਜੀ।
ਤੁਸੀਂ ਨਾ ਘਾਬਰਨ ਕਿਉਂ ਡਏ ਜੇ? ਕੋਈ ਗੱਲ ਨੀ, ਜਿੱਦਾਂ ਮੈਂ ਕਰਦੀ ਤਾਂ ਤੁਸੀਂ ਵੀ ਕਰ ਲਿਆ ਕਰਿਓ। ਤੁਸੀਂ ਨਾ ਕਿਸੇ ਵੀ ਚੀਜ਼ ਦੀ ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਨਾ ਮੋਢੇ ਨਾਲ ਮੋਢਾ ਲਾ ਕੇ ਖਲੋਊਂਗੀ, ਠੀਕ ਹੈ ਨਾ? ਮੈਨੂੰ ਜੌਬ ਮਿਲਣ ਦੀ ਆ, ਮੈਂ ਉਹ ਜੌਬ ਤੇ ਲੱਗ ਜਾਣਾ ਵਾ, ਠੀਕ ਆ?
ਠੀਕ ਹੈ। ਠੀਕ ਹੈ, ਕੋਈ ਨਹੀਂ, ਹੁਣ ਫਿਰ ਘਰ ਦਾ ਕੰਮ ਹੀ ਕਰਕੇ ਵੇਖ ਲੈਂਦੇ ਹਾਂ। ਤੈਨੂੰ ਜੋਬ ਕਾਹਦੀ ਮਿਲਣ ਡਈ ਹੈ?
ਜੌਬ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸਦੀ ਆ। ਮੈਂ ਨਾ ਚਾਹ ਰੱਖੀ ਤੁਹਾਡੇ ਲਈ, ਪਹਿਲਾਂ ਚਾਹ ਲਿਆ ਦਾਂ ਤੁਹਾਨੂੰ।
ਚੱਲ ਚਾਹ ਲੈ ਆ ਪਹਿਲਾਂ। ਘਰ ਦਾ ਕੰਮ ਮੈਂ? ਯਾਰ, ਮੈਂ ਤਾਂ ਕਦੀ ਭਾਂਡੇ ਨਹੀਂ ਇੱਧਰ ਦੇ ਉੱਧਰ ਰੱਖੇ ਤੇ ਮੈਂ ਘਰ ਦਾ ਕੰਮ ਕਰੂੰਗਾ? ਮੈਨੂੰ ਤਾਂ ਸਾਲਾ ਇਹ ਨਹੀਂ ਪਤਾ ਵੀ ਸਬਜ਼ੀ ਕਿੱਦਾਂ ਬਣਾਉਣੀ, ਕੀ ਕੁਝ ਕਿੱਦਾਂ ਕਰਨਾ। ਥੋੜਾ ਬਹੁਤਾ ਹੀ ਆ। ਚੱਲ ਕੋਈ ਨਹੀਂ ਸੇਵਕਾ, ਕਰ ਲਾ, ਕੁਝ ਨਹੀਂ ਹੁੰਦਾ।
ਮੇਰਾ ਪਹਿਲਾਂ ਇਰਾਦਾ ਬਣਨ ਡਿਆ ਵਾ, ਸੇਵਕ ਨੇ ਇੱਕ ਵਾਰੀ ਗੱਲ ਕਰਨ ਤੋਂ ਪਹਿਲਾਂ ਨਾ ਜੌਬ ਦੀ, ਮੈਂ ਸਹੇਲੀ ਨਾਲ ਇੱਕ ਵਾਰੀ ਗੱਲ ਕਰ ਲੈਂਦੀ ਆ। ਹੈਲੋ, ਹਾਂਜੀ ਹਾਂਜੀ, ਮੈਂ ਕੀਤੀ ਆਪਣੇ ਹਸਬੈਂਡ ਨਾਲ ਗੱਲ, ਕੋਈ ਗੱਲ ਨਹੀਂ। ਵੈਸੇ ਫਾਈਨਲ ਆ ਨਾ? ਨਹੀਂ ਯਾਰ, ਇਹਨਾਂ ਨਾਲ ਬਾਅਦ ਵਿੱਚ ਮੈਂ ਇਹਨਾਂ ਨਾਲ ਗੱਲ ਕਰ ਲਾਂ, ਤੂੰ ਬਾਅਦ ਚੋਂ ਅੱਗੇ ਕਹਿ ਦੇ ਨਹੀਂ ਗੱਲ ਨਹੀਂ ਬਣੀ। ਹਾਂਜੀ, ਕੋਈ ਗੱਲ ਨਹੀਂ। ਹਾਂ ਹਾਂ, ਠੀਕ ਆ, ਫਿਰ ਮੈਂ ਕਰ ਲੈਂਦੀ ਇਹਨਾਂ ਨਾਲ ਗੱਲ, ਕੱਲ੍ਹ ਤੋਂ ਜੁਆਇਨਿੰਗ ਕਰ ਲੂੰਗੀ। Okay okay okay. ਚੱਲ ਇੱਧਰੋਂ ਤੋਂ ਹੁਣ ਗੱਲ ਪੱਕੀ ਆ, ਹੁਣ ਮੈਂ ਸੇਵਕ ਨੂੰ ਦੱਸ ਦਿੰਦੀ ਆ ਕਾਹਦੀ ਜੋਬ ਆ। ਲੈ ਚਾਹ ਪਾ ਲਾ ਉਹਨਾਂ ਲਈ। ਚੱਲ ਸ਼ੁਕਰ ਹੈ ਰੱਬਾ, ਜੋ ਉਹਨਾਂ ਦੀ ਜੌਬ ਚੱਲ ਗਈ ਆ, ਉਹ ਤੋਂ ਪਹਿਲਾਂ ਮੈਨੂੰ ਤੇ ਮਿਲ ਹੀ ਗਈ ਨਾ। ਘੱਟੋ ਘੱਟ ਕਿਸੇ ਚੀਜ਼ ਦੀ ਹੁਣ ਟੈਨਸ਼ਨ ਤਾਂ ਨਾ ਰਹੂਗੀ। ਕਹਿੰਦੇ ਹੁੰਦੇ ਨਾ, ਜੇ ਰੱਬ ਇੱਕ ਰਸਤਾ ਬੰਦ ਕਰਦਾ ਨਾ ਤੇ 100 ਰਸਤੇ ਖੋਲਦਾ ਵਾ। ਚਲੋ। ਹੈਲੋ।
ਹਾਂ, ਦੱਸ ਫਿਰ ਕਾਹਦੀ ਜੋਬ ਆ?
ਮੇਰੀ ਨਾ ਫਰੈਂਡ ਆ, ਉਹਨੇ ਨਾ ਇਮੀਗ੍ਰੇਸ਼ਨ ਨਾ ਨਵਾਂ ਖੋਲਿਆ ਵਾ, ਤੇ ਉੱਥੇ ਮੈਨੂੰ ਕਹਿੰਦੀ ਸੀ, ਕਹਿੰਦੀ ਪਹਿਲਾਂ ਤੇ ਟ੍ਰੇਨਿੰਗ ਦੇਣਗੇ, ਉਸ ਤੋਂ ਬਾਅਦ ਉੱਥੇ ਤੈਨੂੰ ਰੱਖ ਲੈਣਗੇ।
ਟ੍ਰੇਨਿੰਗ ਦੇਣਗੇ? ਫੇਰ ਮੈਨੂੰ ਲੱਗਦਾ ਫੇਰ ਤੇ ਆਹ ਮਹੀਨੇ ਸੈਲਰੀ ਆਉਣੀ ਨਹੀਂ ਤੇਰੀ।
ਨਹੀਂ ਨਹੀਂ, ਹੈ ਤੇ ਪੱਕਾ ਹੀ ਆ, ਕਿਉਂਕਿ ਉਹਦੀ ਆਪ ਦਾ ਤੇ ਆਫਿਸ ਹੈਗਾ ਸਾਰਾ। ਕੋਈ ਗੱਲ ਨਹੀਂ, ਉਹਨੇ ਮੈਨੂੰ ਕਿਹਾ ਤੂੰ ਕਿਸੇ ਵੀ ਚੀਜ਼ ਦੀ ਟੈਨਸ਼ਨ ਨਾ ਲੈ, ਤੂੰ ਬਸ ਘਰੇ ਇੱਕ ਵਾਰੀ ਗੱਲ ਕਰ ਲਾ ਤੇ ਤੂੰ ਕੱਲ ਤੋਂ ਜੁਆਇਨਿੰਗ ਕਰ ਲਈ।
ਸੈਲਰੀ ਚੰਗੀ ਆ?
ਹਾਂ, ਸੈਲਰੀ ਵਧੀਆ ਵਾ, 18-20 ਤੇ ਦੱਸਿਆ ਉਹਨੇ।
ਚੱਲ ਵਧੀਆ, ਇੰਨੇ ਕੁ ਚ ਸਰ ਜਾਊਗਾ ਇੰਨੇ ਚ।
ਲਓ ਦੱਸੋ, ਕੋਈ ਗੱਲ ਨਹੀਂ, ਥੋੜਾ ਘੱਟ ਖਾ ਲਾਂਗੇ, ਏਡੀ ਕਿਹੜੀ ਗੱਲ ਹੋ ਗਈ ਆ। ਘੱਟ ਖਾਧਾ ਜਾਊਗਾ, ਘੱਟ ਪੀਤਾ ਜਾਊਗਾ, ਕੋਈ ਗੱਲ
ਤੇ ਤੂੰ ਮੇਰੀ ਗੱਲ ਸੁਣ, ਤੂੰ ਕੰਮ ਕਰ ਲਏਂਗੀ? ਕਦੀ ਕੀਤਾ ਤੇ ਹੈ ਨਹੀਂ ਓ।
ਦੱਸੋ, ਕੰਮ ਕਿਉਂ ਨਹੀਂ ਕਰ ਲਈਦਾ? ਜੇ ਘਰੋਂ ਨਿਕਲੀਏ ਨਾ ਤੇ ਕੰਮ ਵੀ ਸਾਰੇ ਆ ਜਾਂਦੇ ਹੁੰਦੇ। ਘਰੇ ਬੈਠੇ ਤੇ ਕੋਈ ਕੰਮ ਨਹੀਂ ਸਿੱਖਦਾ, ਘਰੋਂ ਨਿਕਲੇ ਹੀ ਕੰਮ ਮਿਲਦੇ ਆ। ਤੁਸੀਂ ਚਾਹ ਪੀਓ।
ਤੇ ਰਹੀ ਗੱਲ ਨਾ, ਜਦੋਂ ਸਿਰ ਪਈ ਹੋਵੇ ਨਾ, ਫਿਰ ਤੇ ਕੱਟਣੀ ਪੈਂਦੀ ਆ। ਤੇ ਨਾਲੇ ਤੁਸੀਂ ਕਿਹੜਾ ਘਰੇ ਬੈਠੇ ਰਹਿਣਾ ਵਾ? ਆ 2-4 ਦਿਨ ਦੀ ਗੱਲ ਆ, ਜਦੋਂ ਮੇਰਾ ਵਧੀਆ ਉਧਰ ਕੰਮ ਕਾਰ ਸੈੱਟ ਹੋ ਗਿਆ, ਫਿਰ ਤੁਸੀਂ ਆਪਣੀ ਵੀ ਨਾਲ ਨਾਲ ਜੌਬ ਲੱਭਦੇ ਰਹੋ, ਤੁਹਾਨੂੰ ਵੀ ਕਿਤੇ ਨਾ ਕਿਤੇ ਮਿਲ ਜੂਗੀ।
ਆਹੋ, ਉਹ ਤੇ ਮੈਂ ਟਰਾਈ ਕਰਦੇ ਰਹਿਣਾ ਕਿਤੇ ਨਾ ਕਿਤੇ ਵੀ ਸ਼ਾਇਦ ਇੰਟਰਵਿਊ ਤੇ ਦਿੰਦੇ ਰਹਿਣਾ ਵੀ ਕਿਤੇ ਨਾ ਕਿਤੇ ਤੇ ਜੋਬ ਮਿਲੂਗੀ।
ਹਾਂਜੀ, ਕੋਈ ਨਾ, ਭੱਜ ਦੌੜ ਕਰਕੇ ਕੰਮ ਲੱਭਦੇ ਹੁੰਦੇ ਆ।
ਚੱਲ ਆਹ ਵਧੀਆ ਹੈ ਜਿਹੜਾ ਤੇਰੀ ਸੋਚ ਆ ਵੀ ਰਲ ਮਿਲ ਕੇ ਕੰਮ ਹੋ ਜਾਊਗਾ। ਨਹੀਂ ਤਾਂ ਮੈਂ ਵੇਖਿਆ ਅੱਜ ਕੱਲ੍ਹ ਦੀਆਂ ਨਾ ਘਰ ਵਾਲੀਆਂ ਹੁੰਦੀਆਂ ਜਿਹੜੀਆਂ, ਉਹ ਬਸ ਆਪਣਾ ਕੰਮ ਕਰ ਲਈਆਂ ਤੇ ਐ ਸਿਰ ਤੇ ਚੜ ਜਾਂਦੀਆਂ ਬੰਦੇ ਦੇ। ਇੰਨਾ ਸ਼ੁਕਰ ਹੈ ਤੂੰ ਨਹੀਂ ਉਹਨਾਂ ਵਰਗੀ।
ਮੈਂ ਨਹੀਂ ਉਹਨਾਂ ਵਰਗੀ, ਮੈਨੂੰ ਪਤਾ ਵਾ।
ਹਾਂ, ਨਹੀਂ ਤੇ ਉਹ ਬੰਦੇ ਦੇ ਕੋਈ ਕੰਮ ਹੋਵੇ ਨਾ, ਲੈ ਮੈਂ ਬਾਹਰੋਂ ਥੱਕੀ ਟੁੱਟੀ ਆਉਣ ਡਈ ਆ, ਤੁਸੀਂ ਆਹ ਕੁਝ ਨਹੀਂ ਕੀਤਾ, ਤੁਸੀਂ ਐ ਨਹੀਂ ਕੀਤਾ, ਮਤਲਬ ਵੀ ਉਹਨਾਂ ਨੂੰ ਉਹਨੂੰ ਗੱਲਾਂ ਹੀ ਸੁਣਾਈ ਜਾਊਗੀ ਵੀ ਜੋਬ ਮੈਂ ਹੀ ਕਰਦੀ ਅੱਜ ਕੱਲ੍ਹ ਦੀਆਂ ਇਦਾਂ ਦੀਆਂ ਹੁੰਦੀਆਂ।
ਕੋਈ ਗੱਲ ਨਹੀਂ।
ਪਰ ਮੈਂ ਤਾਂ ਸ਼ੁਕਰ ਕਰਦਾ ਬਾਬੇ ਦਾ ਵੀ ਮੇਰੇ ਘਰ ਵਾਲੀ ਚੰਗੀ ਮਿਲੀ ਮੈਨੂੰ, ਜਿਹੜਾ ਸਾਥ ਦੇਣ ਡਈ ਮੇਰਾ। ਮੁਸੀਬਤ ਪਈ ਆ ਤੇ ਅੱਜ ਇਹ ਕੁਝ ਆਪਣੇ ਆਪ ਤੇ ਸਾਰਾ ਕੁਝ ਝੱਲਣ ਡਈ ਆ ਵੀ ਚੱਲ ਕੋਈ ਨਹੀਂ ਮੈਂ ਕਰ ਲੂੰਗੀ। ਚਲ ਪਾਸਤਾ ਵੀ ਬਣ ਗਿਆ, ਸਬਜ਼ੀ ਤੇ ਕੋਈ ਮਿਲੀ ਨਹੀਂ ਆ। ਯਾਰ ਸਮਾਨ ਤੇ ਸਾਰਾ ਹੀ ਮੁੱਕ ਗਿਆ, ਲੂਣ ਤੇ ਥੋੜਾ ਰਹਿ ਗਿਆ ਤੇ ਘਿਓ ਨਹੀਂ ਹੈਗਾ, ਨਾ ਹੀ ਮਸਾਲਾ ਕੋਈ ਦਿਖਣ ਡਿਆ। ਆ ਲੈ ਖੰਡ ਵੀ ਗਈ ਆ। ਚੱਲ ਆਉਂਦੀ ਆ ਤੇ ਦਿੰਨਾ ਸੁਣਾ ਇਹਨੂੰ, ਲਿਖ ਕੇ ਦਿੰਨਾ ਲਿਸਟ। ਉਹ ਵੇਖੀ।
ਇਸ ਟਾਈਮ ਦੇ ਜੇ ਲਾਉਣ।
ਕੰਮ ਵਾਲੀ ਨਹੀਂ ਆਈ? ਮੈਂ ਤਾਂ ਕੰਮ ਵਾਲੀ ਨੂੰ ਉਡੀਕਦਾ ਰਿਹਾ, ਉਹਨੂੰ ਉਡੀਕ ਉਡੀਕ ਕੇ ਤੇ ਫਿਰ ਮੈਂ ਆਪ ਹੀ ਪੋਚਾ ਲਾਉਣਾ ਸ਼ੁਰੂ ਕਰਤਾ। ਮੈਂ ਕਿਹਾ ਚੱਲ ਆਪ ਹੀ ਲਾ ਲਾਂ ਹੁਣ।
ਕੰਮ ਵਾਲੀ ਨੇ ਨਹੀਂ ਆਇਆ ਕਰਨਾ, ਉਹ ਹਟ ਗਈ ਆ।
ਕਿਉਂ ਉਹਨੂੰ ਘਟਾਤਾ ਈ?
ਪਤਾ ਤੇ ਹੈਗਾ ਤੁਹਾਨੂੰ, ਘਰ ਦੇ ਖਰਚੇ ਨਹੀਂ ਮਾਣ, ਕਦੀ ਆਹ ਮੁੱਕ ਗਿਆ, ਕਦੀ ਉਹ ਮੁੱਕ ਗਿਆ, ਤੇ ਮੇਰੇ ਕੋਲ ਨਾ ਕੰਮ ਵਾਲੀ ਦੇ ਖਰਚੇ ਨਹੀਂ ਚੁੱਕੇ ਜਾਂਦੇ। ਇਸ ਕਰਕੇ ਨਾ ਮੈਂ ਕਿਹਾ ਕਿ ਉਹਨੂੰ ਢਾਹ ਦਿੰਨੇ ਆ।
ਤੇ ਯਾਰ ਆਹ ਲੀਰਾ ਲੂਰਾ ਮੈਂ ਮਾਰੂੰਗਾ ਹੁਣ ਆ ਪੋਚੇ?
ਤੇ ਮਾਰਨ ਨੂੰ ਦੱਸੋ ਕੀ ਹੈ, ਘਰੇ ਆਪਾਂ ਕੀ ਕਰਨਾ ਹੁੰਦਾ, ਵਿਹਲੇ ਬਹਿਣਾ ਹੁੰਦਾ ਵਾ। ਕੰਮ ਤੇ ਮਿੰਟੋ ਮਿੰਟ ਨਿਬੜ ਜਾਂਦਾ ਘਰ ਦਾ, ਤੇ ਲੀਰਾ ਹੀ ਆ ਮਾਰ ਕੇ 2 ਮਿੰਟ ਲੱਗਣੇ ਆ। ਤੁਸੀਂ ਕਿਹੜਾ ਬਹਿ ਕੇ ਮਾਰਨ ਦੇ ਡੰਡੇ ਨਾ ਦੇ ਜੇ, ਮਿੰਟੋ ਮਿੰਟ ਮਾਰ ਕੇ ਪਰਾਂ ਬੰਨੇ ਕਰਿਆ ਕਰੋ। ਚਲੋ ਆ ਜਾਓ, ਪਾਣੀ ਦਾ ਗਲਾਸ ਲਈ ਆਇਓ।
ਉਹ ਤੇ ਯਾਰ ਕੰਮ ਹੋਰ ਹੀ ਹੋ ਗਿਆ।
ਮੈਂ ਲੀਰਾਂ ਵੀ ਮਾਰਿਆ ਕਰਾਂ, ਹੁਣ ਮੈਂ ਸਬਜ਼ੀ ਵੀ ਬਣਾ ਕੇ ਰੱਖਿਆ ਕਰਾਂ, ਉਧਰੋਂ ਬਾਹਰ ਕੰਮ ਦਾ ਵੀ ਪਤਾ ਕਰਨ ਜਾਵਾਂ, ਇੰਟਰਵਿਊਆਂ ਵੀ ਦੇਵਾਂ, ਮੈਂ ਤਾਂ ਚੌਵੇਂ ਬੰਨੇ ਫਸਿਆ ਪਿਆ। ਮਹਾਰਾਣੀ ਨੇ ਆਰਾਮ ਨਾਲ ਆ ਕੇ ਕਹਿ ਤਾ ਵੀ ਮੈਂ ਕੰਮ ਵਾਲੀ ਨੂੰ ਹਟਾ ਤਾ। ਆ ਕੇ ਕਹਿੰਦੀ ਆਖੇ ਜੀ ਮੈਨੂੰ ਪਾਣੀ ਦੇ ਦਿਓ। ਚੱਲ ਹੁਣ ਸਾਰੀ ਇਹ ਨਹੀਂ ਸਮਝ ਆਉਂਦੀ, ਲੀਰ ਮਾਰ ਲਾਂ ਕਿ ਪਹਿਲਾਂ ਇਹਨੂੰ ਪਾਣੀ ਦੇ ਦਾਂ। ਪਾਣੀ ਦੇ ਲੈਂਦਾ ਲੀਰ ਤੇ ਫੇਰ ਆ ਕੇ ਮਾਰ ਲੂੰ।
ਆ ਜਾਓ ਹੁਣ, ਇੰਨਾ ਟਾਈਮ।
ਆ ਲੈ ਸਿਮਰਤ ਪਾਣੀ।
ਗਲਾਸ ਸਾਫ਼ ਨਹੀਂ ਕੀਤੇ?
ਲੈ ਭਾਂਡੇ ਤੇ ਮੈਂ ਸਾਰੇ ਧੋਤੇ ਆ।
ਸਰਫ ਦੀ ਤੇ ਸਮੈਲ ਆਉਂਦੀ ਇਹਦੇ ਵਿੱਚੋਂ। ਪਾਣੀ ਆ ਕਿਤੇ, ਉਹ ਵੀ ਗਲਾਸ ਕਿਤੇ ਸਾਫ਼ ਚ ਨਹੀਂ ਤੁਸੀਂ ਦੇ ਸਕਦੇ।
ਯਾਰ ਮੈਂ ਚੰਗੇ ਭਲੇ ਤੇ ਧੋਤੇ, ਸਾਫ਼ ਤੇ ਹੈਗੇ, ਵੇਖ ਹਾਂ।
ਪੀ ਕੇ ਵੇਖੋ ਆਪ, ਸਮੈਲ ਆਉਂਦੀ ਪਾਣੀ ਚੋਂ। ਜੇ ਕਿਤੇ ਟੈਂਕੀ ਨਹੀਂ ਸਾਫ਼ ਕੀਤੀ ਹੋਣੀ ਤੁਸੀਂ।
ਨਹੀਂ ਹੁਣ ਟੈਂਕੀ ਮੈਂ ਸਾਫ਼ ਕਰਾਂ ਹੁਣ?
ਮੇਰੀ ਗੱਲ ਸੁਣੋ, ਮੈਂ ਜਨਾਨੀ ਹੋ ਕੇ ਇੰਨਾ ਸਾਰਾ ਘਰ ਦਾ ਸਾਂਭ ਲੈਂਦੀ ਸੀ, ਤੇ ਬੰਦੇ ਹੋ ਕੇ ਟੈਂਕੀ ਨਹੀਂ ਸਾਫ਼ ਕਰ ਸਕਦੇ? ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ, ਘਰ ਦਾ ਕੰਮ ਇੰਨਾ ਹੁੰਦਾ ਨਹੀਂ ਹੈ ਜਿੰਨਾ ਤੁਸੀਂ ਬਣਾ ਕੇ ਬੈਠੇ ਜੇ।
ਯਾਰ ਮੇਰੀ ਗੱਲ ਸੁਣ, ਮੈਂ ਘਰ ਦਾ ਕੰਮ ਕਰਕੇ ਤੇ ਮੈਂ, ਤੂੰ ਇੱਧਰ ਵੇਖ ਨਾ, ਮੈਂ ਇੰਟਰਵਿਊ ਵੀ ਦੇਣ ਜਾਣਾ ਹੁੰਦਾ, ਟੈਂਕੀ ਮੈਂ ਫੇਰ ਕਿਸੇ ਦਿਨ ਸਾਫ਼ ਕਰ ਲੂੰਗਾ, ਹਨਾ?
ਠੀਕ ਆ, ਉਹ ਤੇ ਤੁਸੀਂ ਕਿਸੇ ਦਿਨ ਸਾਫ਼ ਕਰ ਲੋਗੇ, ਪਰ ਭਾਂਡੇ ਤੇ ਹੁਣ ਤੁਸੀਂ ਸਾਫ਼ ਕਰ ਸਕਦੇ ਸੀ ਨਾ ਚੰਗੀ ਤਰ੍ਹਾਂ।
ਯਾਰ ਇਹ ਤੇ ਮੈਂ ਧੋਤੇ ਆ।
ਸਮੈਲ ਇਹ ਚੋਂ ਆਉਂਦੀ ਆ। ਕੀ ਪਤਾ ਕਿੱਥੇ ਧੋ ਕੇ ਰੱਖੇ, ਮੈਨੂੰ ਲੱਗਦਾ ਬਾਕੀਆਂ 'ਚ ਵੀ ਓਦਾਂ ਹੁੰਦੀ ਹੋਣੀ ਆ। ਤੁਸੀਂ ਕੰਮ ਵੱਲ ਜਮਾ ਧਿਆਨ ਨਹੀਂ ਦਿੰਦੇ, ਤੁਸੀਂ ਕਰਦੇ ਕੀ ਰਹਿੰਦੇ ਜੇ ਸਾਰੀ ਦਿਹਾੜੀ ਬੈਠੇ?
ਓਏ ਇੰਨਾ ਕੰਮ ਕਰਨ ਡਿਆ ਤੇਰੇ ਸਾਹਮਣੇ, ਆਵੇ ਜੇ ਲੀਰ ਵੀ ਮਾਰਨ ਡਿਆ ਮੈਂ ਤੇ।
ਲੀਰ ਤੇ ਤੁਸੀਂ ਹੁਣ ਲੱਗੇ ਜੇ ਨਾ, ਉਹ ਵੀ ਮੈਨੂੰ ਲੱਗਦਾ ਮੈਨੂੰ ਵੇਖ ਕੇ ਡੈ ਪਏ ਜੇ ਕਿ ਹਾਂ ਜਾ ਕੋਈ ਕੰਮ ਵਾਲੀ
ਓਏ ਯਾਰ ਉਹ ਕੰਮ ਵਾਲੀ ਨਹੀਂ ਆਈ, ਉਹਦਾ ਕਰਕੇ ਉਹਨੂੰ ਉਡੀਕਦਾ ਰਿਹਾ, ਨਹੀਂ ਤੇ ਮੈਂ ਤੇ ਲੀਰ ਕਦੋਂ ਦੀ ਮਾਰ ਦੇਣੀ ਸੀ।
ਮੇਰੀ ਗੱਲ ਸੁਣ ਲਓ, ਤੁਹਾਨੂੰ ਮੈਂ ਸਿੱਧਾ ਦੱਸਦਾ, ਕੰਮ ਵਾਲੀ ਨੇ ਨਹੀਂ ਹੁਣ ਆਇਆ ਕਰਨਾ, ਠੀਕ ਆ? ਆਪ ਹੀ ਸਾਰਾ ਤੁਹਾਨੂੰ ਕੰਮ ਕਰਨਾ ਪਿਆ ਕਰਨਾ ਜੇ, ਤੇ ਨਾਲੇ ਮੇਰਾ ਕੰਮ ਬਹੁਤ ਜ਼ਿਆਦਾ ਵੱਧ ਚੁੱਕਿਆ ਵਾ, ਮੈਂ ਹੋ ਸਕਦਾ ਥੋੜਾ ਲੇਟ ਹੋ ਜਾਇਆ ਕਰਾਂ। ਤੇ ਫੋਨ ਕਰ ਕਰ ਬਾਰ-ਬਾਰ ਪੁੱਛੀ ਨਾ ਜਾਇਆ ਸਿਮਰਤ ਕਿੱਥੇ ਰਹਿ ਗਈ, ਕਦੋਂ ਆਉਣਾ, ਕਦੋਂ ਆਉਣਾ, ਠੀਕ ਆ? ਆਪਣਾ ਜੌਬ ਜੂਬ ਦਾ ਕੀਤਾ ਪਤਾ ਕਿ ਨਹੀਂ ਅਜੇ?
ਮੈਂ ਡਿਆ ਟਰਾਈ ਕਰਨ ਯਾਰ। ਨਾਲੇ ਹਾਂ ਛੱਡ, ਮੇਰੀ ਗੱਲ ਸੁਣ। ਘਰ ਦਾ ਨਾ ਸੌਦਾ ਸਾਰਾ ਮੁੱਕ ਗਿਆ।
ਹਾਏ ਹਾਏ, ਤੇ ਉਦਣ ਸੌਦਾ ਪਵਾਇਆ, ਏਡੀ ਜਲਦੀ ਮੁੱਕ ਵੀ ਗਿਆ?
ਹਾਂ।
ਕਿੱਥੇ ਵਰਤਿਆ ਸਾਰਾ?
ਦਾਲ ਕੋਈ ਨਹੀਂ ਹੈਗੀ, ਲੂਣ ਵੀ ਨਹੀਂ ਹੈਗਾ, ਖੰਡ ਵੀ ਨਹੀਂ ਹੈਗੀ, ਤੇ ਕੋਈ ਹਲਦੀ, ਕੋਈ ਮਸਾਲਾ ਕੁਝ ਨਹੀਂ ਹੈਗਾ। ਤੇ ਪਾਸਤਾ ਮਕਰੋਨੀ ਵੀ ਖਤਮ ਹੋ ਗਿਆ, ਪਾਸਤਾ ਰਹਿ ਗਿਆ, ਮਕਰੋਨੀ ਤੇ ਕਦੋਂ ਦੀ ਖਤਮ ਹੋਈ ਆ, ਪਾਸਤਾ ਰਹਿ ਗਿਆ ਸੀ ਥੋੜਾ ਜਿਹਾ, ਉਹ ਵੀ ਮੈਂ ਬਣਾ ਤਾ ਸੀ। ਤੇ ਪਾਸਤਾ ਅੱਜ ਤਾਂ ਬਣਾਇਆ ਸੀ, ਸਬਜ਼ੀ ਵਾਲਾ ਗਲੀ 'ਚ ਕੋਈ ਨਹੀਂ ਆਇਆ।
ਉੱਥੋਂ ਵੀ ਸਿਰ ਖਪਾਈ ਕਰਕੇ ਆਓ ਤੇ ਘਰੇ ਆ ਕੇ ਵੀ ਕਰੋ। ਮੈਨੂੰ ਤੇ ਖਾਣ ਪੀਣ ਤੋਂ ਨਹੀਂ ਸਮਝ ਆਉਂਦੀ, ਏਡੀ ਜਲਦੀ ਅਜੇ ਉਦੋਂ ਸੌਦਾ ਪਵਾਇਆ, ਏਡੀ ਜਲਦੀ ਖਤਮ ਵੀ ਹੋ ਗਿਆ। ਤੁਸੀਂ ਤੇ ਮੈਨੂੰ ਲੱਗਦਾ ਮੇਰੇ ਮਗਰੋਂ ਖਾਈ ਪੀ ਵੀ ਜਾਂਦੇ ਜੇ ਏਦਾਂ ਹੀ।
ਯਾਰ ਮੈਂ ਲੂਣ ਮਸਾਲਾ ਕੱਲਾ ਥੋੜਾ ਖਾਣਾ, ਤੂੰ ਵੀ ਹੱਦ ਕਰਦੀ ਆ।
ਆਹ ਖਾਣਾ ਨਹੀਂ ਇੱਥੇ। ਕੰਮ ਕੋਈ ਵੀ ਕਹਿ ਦੋ ਤੁਹਾਡੇ ਕੋਲ ਨਿਬੜਨਾ ਨਹੀਂ ਛੇਤੀ, ਤੇ ਖਾਣ ਪੀਣ ਦੀ ਚੀਜ਼ਾਂ ਦਾ ਸੁਣਾ ਤਾ ਕਿ ਸਿਮਰਤ ਆਹ ਮੁੱਕ ਗਿਆ ਤੇ ਘਰੇ ਆਹ ਮੁੱਕ ਗਿਆ। ਚਲੋ ਛੱਡੋ ਇਹ ਗੱਲਾਂ ਨੂੰ, ਵੇਖੀ ਜਾਓ ਜਦੋਂ ਲਿਆਉਣਾ ਹੋਗਾ। ਮੇਰੀ ਗੱਲ ਸੁਣੋ, ਮੈਂ ਨਾ ਬੁਟੀਕ ਵਾਲੇ ਨੂੰ ਨਾ ਆਪਣੇ ਦੋ ਤਿੰਨ ਸੂਟ ਦਿੱਤੇ ਆ ਸਟਿਚ ਕਰਨੇ, ਤੁਸੀਂ ਏਦਾਂ ਕਰੋ ਲੈ ਆਓ ਜਾ ਕੇ।
ਤੇ ਮੇਰੀ ਗੱਲ ਸੁਣ। ਸੂਟ ਲੈਣ ਤੇ ਮੈਂ ਚੱਲਿਆ ਹੀ ਆ। ਯਾਰ, ਆਹ ਵੇ ਟੀ-ਸ਼ਰਟ ਮੇਰੀ ਸਾਰੀ ਪਾੜ ਗਈ, ਮੇਰੀਆਂ ਨਾ ਸ਼ਰਟਾਂ ਸ਼ਰਟਾਂ ਵੀ ਪਾੜ ਗਈਆਂ, ਮੈਨੂੰ ਦੋ ਸ਼ਰਟਾਂ ਹੀ ਲੈ ਦੇ।
ਮੇਰੇ ਕੋਲ ਨਾ ਫਾਲਤੂ ਖਰਚੇ ਵਾਲੇ ਨਾ ਇੰਨੇ ਪੈਸੇ ਨਹੀਂ ਹੈਗੇ, ਠੀਕ ਹੈ ਨਾ? ਮੈਂ ਤੇ ਕੰਮ ਕਾਰ ਤੇ ਰੋਜ਼ ਜਾਣਾ ਹੁੰਦਾ, ਮੇਰੇ ਤੇ ਬਣਦੇ ਵੀ ਆ ਲੈਣੇ ਤੇ ਸਵਾਉਣੇ, ਤੇ ਤੁਹਾਡਾ ਕੀ, ਤੁਸੀਂ ਤੇ ਘਰੇ ਰਹਿਣਾ ਹੁੰਦਾ ਵਾ, ਘਰੇ ਰਹਿ ਕੇ ਵੀ ਤੁਸੀਂ ਨਵੇਂ ਕੱਪੜੇ ਪਾ ਕੇ ਕੰਮ ਕਾਰ ਕਰਨਾ ਹੁੰਦਾ ਵਾ।
ਯਾਰ, ਮੈਂ ਇੰਟਰਵਿਊ ਤੇ ਜਾਣਾ ਤੇ ਮੇਰੇ ਕੋਲ ਸ਼ਰਟ ਕੋਈ ਨਹੀਂ ਹੈਗੀ, ਤਾਂ ਕਹਿ ਰਿਹਾ ਮੈਂ।
ਨਹੀਂ, ਮੈਨੂੰ ਤੁਹਾਡੀ ਗੱਲ ਨਹੀਂ ਸਮਝ ਆਉਂਦੀ। ਅਜੇ ਤੇ ਮੈਂ ਘਰੇ ਆ ਕੇ ਪੈਰ ਰੱਖਿਆ ਨਹੀਂ ਆ, ਆਉਂਦੇ ਤੁਸੀਂ ਆਪਣੀਆਂ ਡਿਮਾਂਡਾਂ ਰੱਖਣ ਡਹਿ ਪੈਂਦੇ ਜੇ ਕਿ ਮੇਰੇ ਕੋਲ ਸ਼ਰਟਾਂ ਨਹੀਂ ਹੈਗੀਆਂ, ਘਰ ਦਾ ਸੌਦਾ ਮੁੱਕਾ। ਮੈਂ ਆਪਣੇ ਵੱਲ ਵੇਖਾਂ ਕਿ ਤੁਹਾਡੇ ਵੱਲ ਵੇਖਾਂ? ਲਿਆਓ, ਪਾਣੀ ਤੱਕ ਨਹੀਂ ਕਿਤੇ ਤੁਹਾਡੇ ਕੋਲ ਸਰਦਾ ਸਹੀ।
ਵਾਹ, ਅੱਜ ਇਹ ਖੁਦ ਕਮਾਈ ਕਰਨ ਲੱਗੀ ਆ ਤੇ ਇਹਨੂੰ ਮੇਰੀਆਂ ਦੋ ਸ਼ਰਟਾਂ ਵੀ ਦੁਖਣ ਡੀਆਂ, ਉਹ ਵੀ ਦੇਣੀ। ਜਦੋਂ ਮੈਂ ਕਮਾਈ ਕਰਦਾ ਹੁੰਦਾ ਤੇ ਮਹੀਨੇ 'ਚ ਇਹਨੂੰ ਚਾਰ ਚਾਰ ਸੂਟ ਲੈ ਕੇ ਦਿੰਦਾ। ਹਰੇਕ ਸ਼ੌਂਕ ਇਹਦਾ ਮੈਂ ਪੂਰਿਆ, ਜੋ ਕਹਿੰਦੀ ਹੁੰਦੀ ਉਹ ਚੀਜ਼ ਲੈ ਕੇ ਦਿੰਦਾ। ਫਿਰ ਇਹਨੇ ਮੈਨੂੰ ਜਦੋਂ ਹੁਣ ਉਹ ਚੀਜ਼ ਦਿਨ ਚੇਤੇ ਆਉਣੇ ਜਦੋਂ ਇਹਨੇ ਮੈਨੂੰ ਕਿਹਾ ਸੀ ਕਿ ਮੈਨੂੰ ਐਕਟਿਵਾ ਲੈ ਦਿਓ, ਮੇਰੇ ਕੋਲੋਂ ਆਹ ਦੁਕਾਨ ਤੱਕ ਨਹੀਂ ਜਾਇਆ ਜਾਂਦਾ। ਇਹਨੂੰ ਮੈਂ ਅਗਲੇ ਦਿਨ ਹੀ ਐਕਟਿਵਾ ਨਵੀਂ ਕਢਾਤੀ ਤੇ ਅੱਜ ਇਹਨੂੰ ਮੇਰੀਆਂ ਦੋ ਸ਼ਰਟਾਂ ਦੁਖਣ ਡੀਆਂ। ਚੱਲ ਕੋਈ ਨਹੀਂ ਸੇਵਕਾ, ਮਾਰ ਤੂੰ ਲੀਰ ਤਗੜਾ ਹੋ ਕੇ। ਅੱਜ ਇੱਕ ਚੀਜ਼ ਤੇ ਸਾਬਤ ਹੋ ਗਈ ਹੈ ਕਿ ਬੰਦੇ ਦੀ ਇੱਜ਼ਤ ਨਾ ਕਮਾਈ ਨਾਲ ਹੀ ਹੁੰਦੀ ਹੈ। ਹੁਣ ਇਹ ਚੀਜ਼ ਤੇ ਫੀਲ ਹੋਣ ਡਈ ਹੈ।
ਸੇਵਕ।
ਮੰਮੀ, ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਗੱਲ, ਇਸ ਟਾਈਮ ਪੋਚੇ ਲੱਗਣ ਡਏ ਆ?
ਉਹ ਨਾ
ਲਾਉਣ ਡਿਆ ਵਾ?
ਮੈਂ ਤਾਂ ਲਾਉਣ ਡਿਆ, ਉਹ ਨਾ ਮੇਰੀ ਨੌਕਰੀ ਨੂਕਰੀ ਛੁੱਟ ਗਈ ਨਾ ਤੇ ਸਿਮਰਤ ਜਾਣ ਲੱਗ ਪਈ ਕੰਮ ਤੇ।
ਆਹੋ, ਤੇ ਮੈਨੂੰ ਸਿਮਰਤ ਨੇ ਦੱਸਿਆ ਸੀ ਫੋਨ ਤੇ।
ਤੇ ਘਰ ਪਿੱਛੋਂ ਹੁਣ ਮੈਨੂੰ ਸਾਂਭਣਾ ਪੈਣਾ।
ਤੇ ਕੰਮ ਵਾਲੀ ਲੱਗੀ ਸੀ ਤੁਹਾਡੇ ਉਹ?
ਕੰਮ ਵਾਲੀ ਹਟਾਤੀ ਇਹਨੇ।
ਹਟਾਤੀ? ਰੱਖ ਇਹਨੂੰ, ਕੋਈ ਨਹੀਂ, ਮੈਂ ਕਰਦੀ ਉਹਨਾਂ ਨਾਲ ਗੱਲ। ਆ ਜਾ ਸਿਮਰਤ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਗੱਲ ਹੈ, ਜ਼ਿਆਦਾ ਥੱਕ ਗਈ, ਸੌ ਗਈ ਆ?
ਤੁਹਾਨੂੰ ਪਤਾ ਤਾਂ ਹੈਗਾ ਮੰਮੀ, ਥਕਾਵਟ ਹੋ ਜਾਂਦੀ ਆ, ਨਾਲੇ ਨਾ ਹੁਣ ਕੰਮ ਬਹੁਤ ਜ਼ਿਆਦਾ ਪੈਣ ਡਿਆ ਵਾ, ਉਹਦੇ ਕਰਕੇ ਵੀ।
ਉਹ ਤੇ ਚੱਲ ਤੇਰੀ ਗੱਲ ਠੀਕ ਆ, ਤੇ ਉਹ ਮੈਂ ਕੀ ਵੇਖਣ ਡਈ ਆ?
ਕੀ ਵੇਖਣ ਡਏ?
ਤੂੰ ਸੇਵਕ ਨੂੰ ਪੋਚੇ ਲਾਉਣ ਡਾਇਆ ਵਾ, ਆਪ ਤੂੰ ਲੰਮੇ ਪਈ ਆ।
ਲਿਆਓ ਮੰਮੀ ਦੱਸ, ਸੇਵਕ ਦਾ ਕਿਹੜਾ ਕੋਈ ਕੰਮ ਕਾਰ ਹੈਗਾ ਜੇ? ਘਰੇ ਹੁੰਦੇ ਤੇ ਘਰੇ ਮੈਂ ਕਿਹਾ ਕੰਮ ਕਾਰ ਕਰ ਲਿਆ ਕਰੋ, ਕੰਮ ਕਿਹਨੇ ਕਰਨਾ ਹੁੰਦਾ?
ਪੁੱਤ, ਉਹ ਤੇ ਤੇਰੀ ਗੱਲ ਠੀਕ ਆ, ਕੰਮ ਕੰਮ ਕਰ ਲੈ ਤੇ ਪਰ ਪੋਚੇ ਲਾਉਂਦਾ ਥੋੜਾ ਚੰਗਾ ਲੱਗਦਾ ਵਾ ਫਿਰ ਵੀ।
ਮੰਮੀ, ਤੁਹਾਨੂੰ ਵੀ ਪਤਾ ਵਾ, ਠੀਕ ਹੈ ਨਾ, ਮਹਿੰਗਾਈ ਕਿੰਨੀ ਹੋ ਗਈ, ਹੱਥ ਘੁੱਟ ਕੇ ਚੱਲਣਾ ਚਾਹੀਦਾ ਵਾ। ਜਿੰਨੇ ਪੈਸੇ ਇਹਨਾਂ ਨੇ ਕੰਮ ਵਾਲੀ ਨੂੰ ਅਸੀਂ ਦੇਣੇ ਆ, ਤੇ ਕੀ ਗੱਲ ਘਰੇ ਵਿਹਲੇ ਬੈਠੇ ਹੁੰਦੇ ਆ ਤੇ ਪੋਚੇ ਨਹੀਂ ਮਾਰ ਸਕਦੇ?
ਅੱਛਾ, ਹੁਣ ਉਹ ਪੋਚੇ ਲਾਇਆ ਕਰੇ ਤੇ ਤੂੰ ਕਮਾਈ ਕਰਦੀ ਆ ਤਾਂ ਕਰਕੇ, ਹਨਾ? ਤੇ ਜਦੋਂ ਉਹ ਕਮਾਈ ਕਰਦਾ ਸੀ, ਤੂੰ ਪੋਚੇ ਲਾਉਣੀ ਹਾਂ? ਤੂੰ ਵੀ ਤੇ ਘਰੇ ਵਿਹਲੀ ਰਹਿਨੀ ਹਾਂ।
ਮੰਮੀ, ਉਹਨਾਂ ਦੀ ਕਮਾਈ 'ਚ ਤੇ ਮੇਰੀ ਕਮਾਈ 'ਚ ਬੜਾ ਫਰਕ ਆ। ਇੱਥੇ ਆ ਕੇ ਕਿਉਂ ਖਲੋ ਗਏ ਜੇ? ਮੰਮੀ ਆਈ ਆ, ਤੁਸੀਂ ਮਿਲੇ ਨਹੀਂ ਜੇ ਇਹਨਾਂ ਨੂੰ ਪਹਿਲਾਂ?
ਮਿਲ ਲਿਆ ਮੈਂ ਬਾਹਰ।
ਤੇ ਫੇਰ ਤੁਹਾਨੂੰ ਪਤਾ ਨਹੀਂ ਕਿ ਜੇ ਘਰੇ ਕੋਈ ਆਇਆ ਹੋਵੇ ਤੇ ਪਾਣੀ ਦੇਈਦਾ? ਜਾਓ ਪਾਣੀ ਲੈ ਕੇ ਆਓ। ਤੇ ਨਾਲੇ
ਰਹਿਣ ਦੇ ਸੇਵਕ, ਮੈਂ ਪਾਣੀ ਨਹੀਂ ਪੀਣਾ, ਬਹਿ ਇੱਥੇ।
ਨਹੀਂ ਮੰਮੀ, ਕੋਈ ਲੈ।
ਨਹੀਂ, ਮੈਂ ਪੀਣਾ ਹੀ ਨਹੀਂ ਪੁੱਤ, ਬਹਿ ਜਾ।
ਮੰਮੀ, ਪੀ ਲਓ ਪਾਣੀ।
ਉਹ ਮੈਂ ਬਾਹਰ ਰੋਹ ਵਾਲਾ ਖਲੋਤਾ ਸੀ, ਰੋਹ ਪੀਤੀ ਉਹਨੇ। ਬਹਿ ਜਾ ਇੱਥੇ, ਮੈਂ ਗੱਲ ਕਰਨੀ ਤੁਹਾਡੇ ਨਾਲ ਕੋਈ। ਅੱਛਾ ਸੇਵਕ, ਜਦੋਂ ਤੂੰ ਕਮਾਈ ਕਰਦਾ ਹਾਂ, ਤੂੰ ਕਦੀ ਇਹਨੂੰ ਰੋਕਿਆ ਸੀ ਖਰਚੇ ਤੋਂ? ਕੰਮ ਵਾਲੀ ਤੂੰ ਲਵਾ ਕੇ ਦਿੱਤੀ, ਕਦੀ ਇਹਨੂੰ ਕਿਹਾ ਸੀ ਵੀ ਕੰਮ ਵਾਲੀ ਢਾ ਦੇ, ਘਰ ਬੈਠੀ ਰਹਿਨੀ ਆ?
ਮੰਮੀ, ਤੁਹਾਨੂੰ ਮੈਂ ਦੱਸਿਆ ਤਾਂ ਹੈਗਾ।
ਚੁੱਪ ਕਰ ਜਾ, ਮੇਰੀ ਗੱਲ ਸੁਣ, ਪਹਿਲੇ ਮੇਰੀਆਂ ਗੱਲਾਂ ਸੁਣ ਲਾ। ਮੈਨੂੰ ਤੇਰੀਆਂ ਕੋਈ ਸਫਾਈਆਂ ਨਹੀਂ ਚਾਹੀਦੀਆਂ। ਰਾਣੀਆਂ ਵਾਂਗੂ ਰੱਖਿਆ ਸੀ ਉਹਨੇ ਤੈਨੂੰ। ਮੈਂ ਅੱਜ ਉਹਨੂੰ ਤਾਂ ਗੱਲਾਂ ਕਰਦੀ ਚੰਗੀ ਲੱਗਾ ਜੇ ਉਹਨੇ ਤੈਨੂੰ ਮਾੜੇ ਤਰੀਕੇ ਨਾਲ ਰੱਖਿਆ ਹੋਵੇ। ਮੈਂ ਕਦੀ ਵੇਖਿਆ ਨਹੀਂ ਆ ਕੇ, ਮੇਰੀ ਧੀ ਆ, ਮੈਂ ਕਿੰਨੀ ਖੁਸ਼ ਹੁੰਨੀ ਹਾਂ ਆ ਕੇ ਵੇਖ ਕੇ ਤੈਨੂੰ ਵੀ ਕਿੱਦਾਂ ਉਹਨੇ ਤੈਨੂੰ ਰੱਖਿਆ ਸੀ। ਸੋਹਣਾ ਪਾਉਣੀ ਆ, ਸੋਹਣਾ ਖਾਨੀ ਹਾਂ, ਕਿਸੇ ਚੀਜ਼ ਦੀ ਤੈਨੂੰ ਕਦੀ ਕਮੀ ਨਹੀਂ ਰਹਿਣ ਦਿੱਤੀ ਸੀ। ਤੇ ਅੱਜ ਤੂੰ ਉਹਨੂੰ ਉਹਦੀ ਨੌਕਰੀ ਕੀ ਚੱਲ ਗਈ ਆ, ਚੱਲ ਮੰਨਿਆ ਤੂੰ ਉਹਦਾ ਸਾਥ ਦੇਣ ਡਈ ਆ, ਜੋ ਉਹਦੀ ਚੱਲ ਗਈ ਨੌਕਰੀ ਤੈਨੂੰ ਮਿਲ ਗਈ, ਤੂੰ ਕਰਨ ਡਈ ਆ। ਚਲੋ ਹਸਬੈਂਡ ਵਾਈਫ ਜਿਹੜੇ ਇੱਕ ਕਹਿੰਦੇ ਹੁੰਦੇ ਨਾ ਗੱਡੀ ਦੇ ਦੋ ਪਹੀਏ ਹੁੰਦੇ ਨੇ, ਇੱਕ ਦੂਜੇ ਦੇ ਸਾਥ ਨਾਲ ਹੀ ਗੱਡੀ ਚੱਲਦੀ ਆ, ਤੇ ਤੂੰ ਉਹਦਾ ਸਾਥ ਨਿਭਾਉਣ ਵੀ ਡਈ, ਇਸ ਚੀਜ਼ ਤੋਂ ਮੈਂ ਖੁਸ਼ ਵੀ ਆ। ਪਰ ਤੇਰੀ ਆਹ ਚੀਜ਼ ਨਹੀਂ ਮੈਨੂੰ ਚੰਗੀ ਲੱਗੀ ਕਿ ਤੂੰ ਉਹਨੂੰ ਘਰ ਦੇ ਕੰਮਾਂ ਤੇ ਡਾਹਿਆ ਵਾ। ਚਲੋ ਰਸੋਈ ਦਾ ਕੰਮ ਤੁਸੀਂ ਰਲ ਮਿਲ ਕੇ ਕਰੋ, ਜਦੋਂ ਤੂੰ ਘਰ ਨਹੀਂ ਹੁੰਦੀ ਉਹ ਕਰੇ ਮਗਰੋਂ, ਜਦੋਂ ਤੂੰ ਆ ਜਾਨੀ ਮਗਰ ਤੂੰ ਕਰੇ, ਸਵੇਰੇ ਜਾਣ ਲੱਗਿਆ ਕਰਕੇ ਜਾਵੇਂ। ਤੇ ਪਰ ਤੂੰ ਕੰਮ ਵਾਲੀ ਕਿਉਂ ਢਾਤੀ ਆ? ਜੇ ਨਹੀਂ ਢਾਉਣੀ ਨਾ, ਲਵਾਉਣੀ ਨਾ ਕੰਮ ਵਾਲੀ, ਤੇ ਆਪ ਸਵੇਰੇ ਉੱਠ ਕੇ ਕੰਮ ਕਰ ਜਾਇਆ ਕਰ ਫਿਰ ਝਾੜੂ ਪੋਚੇ ਦਾ। ਪੈਸੇ ਬਚਾਉਣੇ ਹੋਣ ਨਾ ਤੇ ਏਦਾਂ ਵੀ ਬਚ ਜਾਂਦੇ ਆ। ਉਹ ਨਹੀਂ ਮੈਨੂੰ ਝਾੜੂ ਪੋਚੇ ਲਾਉਂਦਾ ਚੰਗਾ ਲੱਗਦਾ।
ਮੰਮੀ, ਲੱਗਣ ਨੂੰ ਦੱਸੋ ਕੀ ਆ? ਹੁਣ ਬਾਹਰ ਜਿਹੜੇ ਦੇਸ਼ 'ਚ ਲੋਕ ਮੁੰਡੇ ਚਲ ਜਾਂਦੇ, ਕੀ ਗੱਲ ਉਹ ਆਪ ਕੰਮ ਨਹੀਂ ਕਰਦੇ? ਉੱਥੇ ਵੀ ਉਹਨਾਂ ਦੀ ਜਨਾਨੀਆਂ ਨਾਲ ਜਾਂਦੇ, ਉੱਥੇ ਜਾ ਕੇ ਕੰਮ ਵਾਲੀ ਲੱਭਦੇ ਕੋਈ? ਆਪ ਹੀ ਕਰਦੇ ਆ ਨਾ। ਜੇ ਇੱਥੇ ਕਰ ਲਓ ਤੇ ਏਡੀ ਕਿਹੜੀ ਵੱਡੀ ਗੱਲ ਆ?
ਉੱਥੇ ਵੀ ਜਿਨ੍ਹਾਂ ਦੀਆਂ ਜਨਾਨੀਆਂ ਨਾਲ ਗਈਆਂ ਹੁੰਦੀਆਂ ਨਾ, ਤੇ ਜਨਾਨੀਆਂ ਹੀ ਕਰਦੀਆਂ। ਤੇ ਇੱਥੇ ਵੀ ਜੇ ਜਨਾਨੀ ਘਰ 'ਚ ਹੈਗੀ ਨਾ, ਤੇ ਜਨਾਨੀ ਦਾ ਹੀ ਫਰਜ਼ ਬਣਦਾ ਵਾ। ਸਮਝ ਲੱਗੀ ਮੇਰੀ ਗੱਲ ਕੋਈ ਕਿ ਨਹੀਂ? ਕੱਲ ਤੋਂ ਕੰਮ ਵਾਲੀ ਫੇਰ ਵਾਪਸ ਆਉਣੀ ਚਾਹੀਦੀ ਹੈ। ਸੇਵਕ, ਮੈਨੂੰ ਇੱਕ ਗੱਲ ਦੱਸ, ਜਦੋਂ ਤੂੰ ਕਮਾਉਣਾ, ਤੂੰ ਵੀ ਇਹਦੇ ਨਾਲ ਏਦਾਂ ਹੀ ਰੋਕ ਟੋਕ ਕਰਦਾ ਹਾਂ? ਤੂੰ ਵੀ ਇਹਨੂੰ ਏਦਾਂ ਕਹਿਣਾ ਖਰਚਾ ਹੱਥ ਬੰਨ੍ਹ ਕੇ ਕਰ?
ਮੈਂ ਤੈਨੂੰ ਏਦਾਂ ਕਦੀ ਕਿਹਾ ਹੀ ਨਹੀਂ, ਪੁੱਛ ਕੇ ਵੇਖ ਲਓ ਜੇ ਇੱਕ ਵਾਰੀ ਵੀ ਇਹਨੂੰ ਰੋਕਿਆ ਹੋਵੇ। ਹਾਂ, ਤੂੰ ਮੈਨੂੰ ਦੱਸ, ਹੁਣ ਮੰਮੀ ਗੱਲ ਕਰਨ ਹੀ ਡੇ ਤੇ ਮੈਂ ਗੱਲ ਖੋਲ ਹੀ ਦੇਵਾਂ। ਤੂੰ ਕਦੀ ਟੈਂਕੀ ਸਾਫ਼ ਕੀਤੀ?
ਕੰਮ ਵਾਲੀ ਕਰਦੀ ਸੀ ਨਾ, ਤੇ ਤੂੰ ਮੈਨੂੰ ਕੀ ਕਿਹਾ ਸੀ ਕਿ ਪਾਣੀ 'ਚ ਸਮੈਲ ਆਉਂਦੀ ਹੈ, ਤੁਸੀਂ ਟੈਂਕੀ ਸਾਫ਼ ਕਰੋ।
ਮੰਮੀ, ਮੈਂ ਤੇ ਇਸ ਕਰਕੇ ਕਿਹਾ ਕਿ ਵੇਖੋ, ਬੰਦੇ ਆਪ ਵੀ ਤੇ ਕਰ ਹੀ ਲੈਂਦੇ ਆ। ਓਦਾਂ ਵੀ ਤੇ ਕਦੀ ਕਦੀ ਇਹਨਾਂ ਨੂੰ ਮੈਂ ਕਹਿ ਹੀ ਦਿੰਦੀ ਹੁੰਦੀ ਆ, ਤੇ ਮੈਂ ਕਿਹਾ ਚੱਲ ਤੁਸੀਂ ਆਪ ਕਰ ਲਿਆ ਕਰੋ, ਮੇਰੇ ਕੋਲ ਨਹੀਂ ਹੁੰਦੀ ਸੀ।
ਵੇਖ ਪੁੱਤ, ਓਦਾਂ ਗੱਲ ਹੋਰ ਹੀ ਕਿ ਚਲੋ ਤੂੰ ਕਿਸੇ ਵੇਲੇ ਛੁੱਟੀ ਵਾਲੇ ਦਿਨ ਕਹਿ ਦਿੰਦੀ ਹਾਂ ਤੇ ਉਹ ਤੇਰੇ ਨਾਲ ਕਰਾ ਵੀ ਦਿੰਦਾ ਸੀ। ਹੁਣ ਤੈਨੂੰ ਪਤਾ ਸਾਰਾ ਘਰ ਤੇ ਉਹ ਸਾਂਭਣ ਦਿਆ, ਤੂੰ ਤੇ ਕਿਤੇ ਡੱਕਾ ਭੰਨ ਕੇ ਨਹੀਂ ਵੇਖਿਆ ਜਿੱਦਣ ਦੀ ਨੌਕਰੀ ਤੇ ਲੱਗ ਗਈ। ਤੈਨੂੰ ਤਾਂ ਘਮੰਡ ਹੀ ਬੜਾ ਹੋ ਗਿਆ ਨੌਕਰੀ ਦਾ।
ਮੰਮੀ, ਘਮੰਡ ਵਾਲੀ ਗੱਲ ਨਹੀਂ ਆ। ਮੈਂ ਕਿਹਾ ਚੱਲ ਘਰ ਹੁੰਦੇ ਹੀ ਆ, ਘਰ ਤੇ ਸਾਂਭ ਹੀ ਲੈਣਾ ਇਹਨਾਂ ਨੇ।
ਸਾਂਭਣਾ ਤੇ ਇੱਕ ਉਹਨੂੰ ਕੰਮ ਵਾਲੀਆਂ ਵਾਂਗਰ ਕੰਮ ਵਾਲਾ ਬਣਾ ਕੇ ਰੱਖਣਾ ਨਾ, ਦੋਨਾਂ ਚੀਜ਼ਾਂ 'ਚ ਫਰਕ ਹੈਗਾ, ਸੋਚ ਕੇ ਵੇਖ ਜਰਾ ਤੂੰ।
ਚੱਲ ਤੂੰ ਮੈਨੂੰ ਇੱਕ ਗੱਲ ਦੱਸ, ਮੈਂ ਤੈਨੂੰ ਮਹੀਨੇ ਦੇ ਵਿੱਚ ਚਾਰ ਚਾਰ ਪੰਜ ਪੰਜ ਸੂਟ ਲੈ ਕੇ ਦਿੰਦਾ ਹਾਂ, ਹਰੇਕ ਰੀਝ ਪੁਗਾਉਣਾ ਹਨਾ, ਤੇ ਤੇਰੇ ਕੋਲ ਮੈਂ ਦੋ ਸ਼ਰਟਾਂ ਮੰਗੀਆਂ ਤੇ ਤੂੰ ਫਾਲਤੂ ਖਰਚਾ ਦੱਸਤਾ ਸੀ ਉਹਨੂੰ।
ਦੱਸ ਹੁਣ, ਅੱਖਾਂ ਕਿਉਂ ਨੀਵੀਆਂ ਕਰ ਲਈਆਂ ਵਾ?
ਮੰਮੀ, ਅਜੇ ਕੰਮ ਬੜਾ ਪੈਣ ਦਿਆ ਵਾ ਤੇ ਪੈਸੇ ਧੇਲੇ ਦੀ ਬੜਾ ਚੱਲਣ ਦਿਆ, ਫਿਰ ਉਹਦੇ ਕਰਕੇ ਮੈਂ ਕਿਹਾ ਅਜੇ 2 ਦਿਨ ਰੁਕ ਜਾਓ।
ਤੂੰ 2 ਦਿਨ ਰੁਕਣ ਲਈ ਨਹੀਂ ਕਿਹਾ, ਉਹ ਤਾਂ ਕਹਿੰਦਾ ਤੂੰ ਮੈਨੂੰ ਮਨਾ ਹੀ ਕਰ ਦਿੱਤਾ ਵਾ।
ਮੰਮੀ, ਫਾਲਤੂ ਦੇ ਖਰਚੇ ਹੋ ਜਾਂਦੇ ਆ, ਇਹ ਕਿਹੜਾ ਕਿਤੇ ਜਾਂਦੇ ਆ, ਘਰੇ ਹੀ ਰਹਿੰਦੇ ਆ।
ਜਿਹੜੇ ਤੇਰੇ ਸੂਟ ਲੈ ਕੇ ਆਉਣੇ ਸੀ ਮੈਂ ਬੁਟੀਕ ਤੋਂ, ਉਹ ਫਾਲਤੂ ਦਾ ਖਰਚਾ ਨਹੀਂ ਸੀ? ਕਿਹਾ ਸੀ ਨਾ ਮੈਨੂੰ ਹੁਣ ਕਿ ਬੁਟੀਕ ਤੋਂ ਸੂਟ ਲੈ ਕੇ ਆਓ ਮੇਰੇ, ਮੈਂ ਸੀਣੇ ਦਿੱਤੇ ਆ।
ਹਾਏ, ਤੂੰ ਥੋੜੇ ਦਿਨ ਪਹਿਲਾਂ ਵੀ ਮੈਂ ਸੇਵਕ ਨੂੰ ਫੋਨ ਕੀਤਾ, ਉਦੋਂ ਵੀ ਸੇਵਕ ਕਹਿੰਦਾ ਮੈਂ ਬੁਟੀਕ ਤੇ ਆਇਆ ਰੇ ਸੂਟ ਲੈਣ। ਆਪਣੇ ਤੇਰੇ ਖਰਚੇ ਪੂਰੇ ਹੋ ਜਾਂਦੇ। ਤੂੰ ਪਹਿਲਾਂ ਵੀ ਸਵਾਏ ਨਾ, ਜਦੋਂ ਦੀ ਨੌਕਰੀ ਤੇ ਲੱਗੇ ਤੀਜੀ ਚੌਥੀ ਵਾਰੀ ਸੂਟ ਸਵਾ ਲੈਣ ਲੱਗੀ ਹੈ ਨਾ। ਤੇ ਫੇਰ ਉਹਦੇ ਜੋਗੇ ਦੋ ਸ਼ਰਟਾਂ ਜੋਗੇ ਤੇਰੇ ਕੋਲ ਪੈਸੇ ਹੈ ਨਹੀਂ। ਤੈਨੂੰ ਤਾਂ ਸਗੋਂ ਆਪ ਲਿਆ ਕੇ ਦੇਣੇ ਚਾਹੀਦੀਆਂ ਸੀ ਕਿ ਤੁਸੀਂ ਮੇਰੇ ਮਗਰੋਂ ਸਾਰਾ ਘਰ ਸਾਂਭਿਆ, ਇਹ ਦੋ ਸ਼ਰਟਾਂ ਲਿਆ ਕੇ ਦੇਵਾਂ, ਮੈਂ ਗਿਫਟ ਕਰਾਂ ਤੁਹਾਨੂੰ।
ਹਾਂਜੀ, ਪਰ
ਤੇ ਇੱਕ ਗੱਲ ਹੋਰ ਮੰਮੀ, ਜਦੋਂ ਇਹਨੇ ਨੌਕਰੀ ਲੱਗਣਾ ਸੀ ਨਾ, ਉਦੋਂ ਮੈਨੂੰ ਬੜੀ ਖੁਸ਼ੀ ਹੋਈ। ਪਤਾ ਮੇਰੇ ਦਿਮਾਗ 'ਚ ਕੀ ਚੱਲਣ ਡਿਆ ਸੀ? ਮੈਂ ਵੀ ਚੱਲ ਇਹਨੇ ਹੁਣ ਮੇਰੇ ਨਾਲ ਹੱਥ ਵਟਾਉਣਾ ਹੈ ਤੇ ਸਾਡੇ ਘਰ ਦਾ ਥੋੜਾ ਜਿਹਾ ਨਾ ਸਰਕਲ ਚੱਲ ਜੂਗਾ, ਮੈਂ ਵੀ ਨੌਕਰੀ ਲੱਗ ਜੂੰਗਾ ਉਦੋਂ ਨੂੰ। ਤੇ ਪਰ ਨਹੀਂ, ਮੈਂ ਗਲਤ ਹਾਂ। ਉਦੋਂ ਮੈਂ ਇਹਨੂੰ ਦੱਸਾਂ ਕੀ ਕਿਹਾ ਸੀ? ਮੈਂ ਕਿਹਾ ਲੋਕਾਂ ਦੀਆਂ ਘਰ ਵਾਲੀਆਂ ਇਹੋ ਜਿਹੇ ਹਾਲਾਤ ਵੇਖ ਕੇ ਪੇਕੇ ਤੁਰ ਪੈਂਦੀਆਂ, ਨਹੀਂ ਤੇ ਫਿਰ ਨਾ ਨੌਕਰੀ ਕਰਨ ਲੱਗ ਪਿਆ ਤੇ ਆਪਣੇ ਘਰ ਵਾਲੇ ਦੇ ਹੁਕਮ ਚਲਾਉਂਦੀਆਂ ਤੇ ਉਹਨੂੰ ਕਹਿੰਦੀਆਂ ਲੀਰ ਨਹੀਂ ਚੰਗੀ ਮਾਰੀ, ਰੋਟੀ ਬਣਾ, ਫਲਾਣਾ ਕਰ, ਫਾਲਤੂ ਖਰਚਾ, ਇਹ ਚੀਜ਼ਾਂ ਮੈਨੂੰ ਕਹੀਆਂ ਸੀ। ਪਰ ਮੈਂ ਇਹ ਚੀਜ਼ ਭੁੱਲ ਗਿਆ ਕਿ ਇਹ ਚੀਜ਼ ਮੇਰੇ ਵੱਲ ਵੀ ਹੋਣੀ ਹੈ। ਹੁਣ ਵੀ ਡਈ ਆ। ਹੁਣ ਇਹ ਚੀਜ਼ ਬੜੀ ਦਿਮਾਗ 'ਚ ਆਉਂਦੀ ਕਿ ਮੇਰੀ ਸੋਚ ਗਲਤ ਸੀ ਕਿ ਮੈਂ ਆਪਣੀ ਘਰ ਵਾਲੀ ਨੂੰ ਕਹਿੰਦਾ ਰਿਹਾ ਵੀ ਤੂੰ ਉਹਨਾਂ ਵਰਗੀ ਨਹੀਂ।
ਪਰ ਨਹੀਂ, ਤੂੰ ਵੀ ਉਹਨਾਂ ਵਰਗੀ ਏਂ।
ਨਹੀਂ ਜੀ।
ਚੇਤਾ ਆ ਨਾ ਤੈਨੂੰ ਗੱਲਾਂ ਦਾ ਉਹਨਾਂ ਦਾ, ਮੈਂ ਕੀ ਕਿਹਾ ਸੀ? ਯਾਦ ਹੈ ਨਾ? ਭੁੱਲੀ ਤੇ ਨਹੀਂ ਨਾ ਤੂੰ? ਇਹ ਯਾਦ ਹੁੰਦਿਆਂ ਸੁੰਦਿਆਂ ਵੀ ਤੂੰ ਮੇਰੇ ਨਾਲ ਇਹ ਕੁਝ ਕਰਨ ਡਈ।
ਮੈਂ ਤੇ ਬਸ ਇਹੋ ਕਿਹਾ ਕਿ ਚਲੋ ਘਰੇ ਤੁਸੀਂ ਹੁੰਦੇ ਜੇ, ਕੰਮ ਕਾਰ ਵੇਖ ਲਈਦਾ ਵਾ।
ਤੇਰੀ ਸੈਲਰੀ ਕਿੰਨੀ ਹੈ?
20।
ਤੇ ਮੇਰੀ ਜਦੋਂ 15 ਹੋ ਗਈ ਸੀ, ਮੈਂ 15 ਦੇ ਵਿੱਚ ਵੀ ਘਰ ਦਾ ਸਰਕਲ ਚਲਾਉਣ ਡਿਆ ਸੀ ਨਾ। ਚਲਾਉਂਦਾ ਸੀ ਨਾ ਮੈਂ?
ਹਾਂਜੀ।
ਤੇ ਫਿਰ ਉਹ ਅਜੇ ਤੇ ਹੁਣ ਖਰਚਾ ਘੱਟ ਹੋਣ ਡਿਆ, ਸਾਂਭ ਸਾਂਭ ਕੇ ਚੱਲਣ ਡਿਆ। ਉਦੋਂ ਤੇ ਤੇਰੇ ਸੂਟ ਹੀ ਨਹੀਂ ਸੀ ਮਾਣ ਹੁੰਦੇ, ਕਦੀ ਸੂਟ ਲੈ ਦੋ, ਕਦੀ ਘੁੰਮਣ ਜਾਣਾ, ਕਦੀ ਕੁਝ ਕਰਨਾ।
ਹਾਂਜੀ।
ਤੇ ਮੈਂ ਫੇਰ ਇੰਨੇ 'ਚ ਚਲਾ ਲੈਂਦਾ, ਤੇ ਤੂੰ।
ਹੁਣ ਚੁੱਪ ਕਰਕੇ ਨਾ ਬੈਠੀ ਰਹਿ, ਕੋਈ ਗੱਲ ਕਰ, ਉਹਦੀਆਂ ਗੱਲਾਂ ਦਾ ਜਵਾਬ ਦੇ। ਕੀ ਕਹਿਣ ਡਿਆ ਵਾ ਉਹ? ਅਜੇ ਵੀ ਨਾ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਸੰਭਾਲ ਲਾ ਆਪਣਾ ਘਰ ਜੇ ਸੰਭਾਲ ਸਕਦੀ ਆ ਤੇ।
ਹਾਂਜੀ ਮੰਮੀ। ਸੇਵਕ, ਮੈਨੂੰ ਮਾਫ ਕਰ ਦਿਓ। ਮੈਂ ਨਾ ਕੰਮ ਕਾਰ ਦੇ ਸਿਲਸਿਲੇ 'ਚ ਮੈਨੂੰ ਪਤਾ ਹੀ ਨਹੀਂ ਲੱਗਾ। ਮੈਂ ਤੇ ਹਮੇਸ਼ਾ ਆਪਣਾ ਹੀ ਸੋਚਦੀ ਰਹੀ। ਮੈਂ ਤੇ ਇਹਨਾਂ ਵੱਲ ਕਦੀ ਧਿਆਨ ਹੀ ਨਹੀਂ ਦਿੱਤਾ ਕਿ ਜਦੋਂ ਇਹ ਕੰਮ ਕਰਦੇ ਸੀ ਨਾ, ਮੇਰੀ ਹਰ ਚੀਜ਼ ਪੂਰੀ ਕਰਦੇ ਸੀ, ਮੇਰੇ ਕਹਿਣ ਤੋਂ ਪਹਿਲਾਂ ਮੇਰੀ ਹਰ ਮੰਗ ਪੂਰੀ ਕਰਦੇ ਸੀ। ਤੇ ਪਰ ਜਦੋਂ ਮੈਂ ਕਮਾਉਣ ਲੱਗ ਪਈ, ਮੈਂ ਤੇ ਕਦੀ ਇਹਨਾਂ ਵੱਲ ਧਿਆਨ ਨਹੀਂ ਦਿੱਤਾ। ਇਹਨਾਂ ਨੇ ਮੈਨੂੰ ਸਿਰਫ ਦੋ ਸ਼ਰਟਾਂ ਕਿਹਾ ਸੀ ਲਿਆਉਣ ਲਈ ਕਿ ਸਿਮਰਤ, ਮੈਨੂੰ ਦੋ ਸ਼ਰਟਾਂ ਲਿਆ ਦੇ, ਤੇ ਮੈਂ ਉੱਤੇ ਵੀ ਇੰਨਾ ਕੁਝ ਇਹਨਾਂ ਨੂੰ ਸੁਣਾ ਦਿੱਤਾ ਕਿ ਫਾਲਤੂ ਦੇ ਖਰਚੇ ਆ। ਤੇ ਮੈਂ ਆਪਣੇ ਖਰਚੇ ਵੱਲ ਕਦੀ ਵੇਖਿਆ ਨਹੀਂ ਕਿ ਮੈਂ ਹਮੇਸ਼ਾ ਇਹਨਾਂ ਤੋਂ ਵੱਧ ਖਰਚਾ ਕਰਦੀ ਸੀ। ਮੇਰੇ ਤੋਂ ਗਲਤੀ ਹੋ ਗਈ ਸੇਵਕ, ਮੈਨੂੰ ਮਾਫ ਕਰ ਦਿਓ।
ਮੈਂ ਤਾਂ ਮਾਫ ਕਰ ਹੀ ਦੇਣਾ।
ਇੱਥੇ ਨਾ ਸਿਮਰਤ ਤੇਰਾ ਉਹ ਹਾਲ ਹੋ ਗਿਆ ਵਾ, ਕਹਿੰਦੇ ਹੁੰਦੇ ਨਾ ਜਦੋਂ ਬੰਦਾ ਕਮਾਉਂਦਾ ਹੈ ਨਾ ਤੇ ਸਾਰਾ ਘਰ ਚਲਾ ਲੈਂਦਾ ਵਾ ਤੇ ਆਪਣੀ ਜਨਾਨੀ ਦੇ ਸਾਰੇ ਸ਼ੌਂਕ ਵੀ ਪੁਗਾ ਲੈਂਦਾ। ਪਰ ਜਦੋਂ ਬੰਦੇ ਤੇ ਮਾੜਾ ਟਾਈਮ ਆਉਂਦਾ ਨਾ, ਕਿਸੇ ਵੇਲੇ ਕਿਸੇ ਪੈਸੇ ਧੇਲੇ ਵੱਲੋਂ ਕੋਈ ਕਮੀ ਹੁੰਦੀ ਆ, ਤੇ ਜਨਾਨੀ ਜੇ ਕਮਾਉਣ ਲੱਗ ਜਾਂਦੀ ਨਾ, ਨਾਲ ਸਾਥ ਦੇਣਾ ਸ਼ੁਰੂ ਕਰਦੀ, ਤੇ ਉਹਦੇ ਚ ਕਿਤੇ ਨਾ ਕਿਤੇ ਘਮੰਡ ਵੀ ਜ਼ਰੂਰ ਆ ਜਾਂਦਾ ਵਾ, ਜਿਵੇਂ ਤੇਰੇ ਚ ਆ ਗਿਆ ਸੀ।
ਹਾਏ ਤੇ ਮੈਂ ਇੰਨਾ ਸ਼ੁਕਰ ਕਰਦਾ ਕਿ ਤੇਰੀ ਮੰਮੀ ਮੇਰੀ ਸੱਸ ਨਹੀਂ ਹੈ, ਪੁੱਤਾਂ ਵਾਂਗੂ ਰੱਖਦੀ ਮੈਨੂੰ। ਜੇ ਕਿਤੇ ਉਹ ਇਦਾਂ ਦੇ ਹੁੰਦੇ ਨਾ, ਕਸਮੀ ਗੱਲ ਮੈਂ ਤੇ ਰੁਲ ਗਿਆ। ਇੰਨਾ ਸ਼ੁਕਰ ਹੈ ਉਹ ਮੇਰਾ ਸਾਥ ਦੇਣ ਡੇ ਜੇ, ਨਹੀਂ ਤੇ ਮੈਂ ਨਹੀਂ ਵੇਖਿਆ ਕਿ ਸੱਸਾਂ ਜਵਾਈ ਦਾ ਸਾਥ ਦੇਣਗੀਆਂ। ਉਹ ਤੇ ਸਾਥ ਦਿੰਦੀ ਆ ਆਪਣੀ ਧੀ ਦਾ, ਜਿੱਦਾਂ ਧੀ ਕਰਨ ਡਈ, ਜਿੱਦਾਂ ਧੀ ਨੇ ਕਹਿ ਤਾ ਉਦਾਂ ਹੀ ਕਰ ਲੈਣਾ।
ਲੈ ਪੁੱਤ, ਦੇਣਾ ਹੀ ਤੇਰਾ ਸਾਥ, ਦੇਣਾ ਕਿਉਂ ਨਹੀਂ ਸੀ? ਤੂੰ ਮੇਰੀ ਧੀ ਨੂੰ ਇੰਨੇ ਪਿਆਰ ਨਾਲ ਰੱਖਿਆ ਵਾ, ਕਦੀ ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਗੀ, ਤੇ ਫਿਰ ਮੈਂ ਤੇਰਾ ਸਾਥ ਕਿਉਂ ਨਹੀਂ ਦੇਣਾ?
ਚਲੋ,
ਸੇਵਕ, ਮੈਨੂੰ ਪਤਾ ਵਾ ਮੇਰੇ ਤੋਂ ਗਲਤੀ ਹੋਈ ਆ, ਤੇਰੀ ਮਾਫੀ ਵੀ ਨਹੀਂ ਕੋਈ ਹੈਗੀ, ਪਰ ਸੇਵਕ ਤੁਸੀਂ ਚਾਹੋ ਨਾ ਮੈਨੂੰ ਮਾਫ ਕਰ ਸਕਦੇ ਜੇ। ਮੈਨੂੰ ਪਤਾ ਹੀ ਨਹੀਂ ਲੱਗਾ ਕਦੋਂ ਮੇਰੀ ਅੱਖਾਂ ਅਗਾੜੀ ਪੱਟੀ ਆ ਗਈ ਤੇ ਆਹ ਚੀਜ਼ਾਂ ਹੋ ਗਈਆਂ। ਪਰ ਮੈਂ ਹੁਣ ਇਸ ਗੱਲ ਦਾ ਮੰਮੀ ਤੁਹਾਡੇ ਨਾਲ ਵਾਅਦਾ ਕਰਦੀ ਆ, ਅਸੀਂ ਦੋਵੇਂ ਜਣੇ ਕਮਾਵਾਂਗੇ ਵੀ ਤੇ ਜਿੰਨਾ ਚਿਰ ਤੱਕ ਤੁਹਾਡੀ ਜੌਬ ਨਹੀਂ ਨਾ ਲੱਗਦੀ, ਓਨਾ ਚਿਰ ਤੱਕ ਤੁਸੀਂ ਕੋਈ ਵੀ ਘਰ ਦਾ ਹੁਣ ਛੇਤੀ ਕੰਮ ਨਹੀਂ ਕਰਨਾ। ਮੈਂ ਆਪੇ ਆ ਕੇ ਸਾਰਾ ਕੰਮ ਕਰ ਲਿਆ ਕਰੂੰਗੀ। ਕੰਮ ਵਾਲੀ ਦੀ ਗੱਲ ਨਾ ਕੱਲ ਤੋਂ ਵੀ ਆਇਆ ਕਰੂਗੀ ਹੁਣ।
ਨਹੀਂ ਨਹੀਂ, ਜ਼ਰੂਰੀ ਥੋੜਾ ਤੂੰ ਕਰਿਆ ਕਰਨਾ, ਰਲ ਮਿਲ ਕੇ ਕਰ ਲਿਆ ਕਰਾਂਗੇ ਆਪਾਂ। ਅੱਧਾ ਮੈਂ ਕਰਤਾ, ਰੋਟੀਆਂ ਤੂੰ ਲਾਤੀਆਂ, ਸਬਜ਼ੀ ਮੈਂ ਬਣਾ, ਏਦਾਂ ਕਰ ਲਿਆ ਕਰਾਂਗੇ।
ਸਵੇਰੇ ਜਾਣ ਤੋਂ ਪਹਿਲਾਂ ਜਿੰਨਾ ਧੀਏ ਤੇਰੇ ਕੋਲ ਹੁੰਦਾ ਨਾ ਤੂੰ ਕਰ ਜਿਆ ਕਰੀਂ, ਬਾਕੀ ਥੋੜਾ ਬਹੁਤਾ ਸੇਵਾ ਕਰ ਦੂਗਾ ਤੇ ਸਫਾਈਆਂ ਸਫਾਈਆਂ ਵਾਲੀ ਕਰ ਜੂਗੀ ਤੇ ਕੱਪੜੇ ਵੀ ਉਹੀ ਧੋ ਕੇ ਜਾਊਗੀ, ਠੀਕ ਹੈ ਨਾ? ਬਾਕੀ ਆਇਆ ਗਿਆ ਮਗਰੋਂ ਸੇਵਕ ਵੇਖੂਗਾ, ਉਹਨੇ ਵੀ ਆਪਣੀ ਇੰਟਰਵਿਊ ਦੇਣ ਜਾਣਾ ਹੁੰਦਾ, ਉਹਨੂੰ ਟਾਈਮ ਮਿਲੂਗਾ, ਇੰਟਰਵਿਊ ਤੇ ਜਾਊਗਾ ਤਾਂ ਫੇਰ ਹੀ ਉਹਨੂੰ ਜੌਬ ਮਿਲੂਗੀ। ਜੇ ਸਾਰਾ ਦਿਨ ਘਰ ਦੇ ਕੰਮ 'ਚ ਹੀ ਵੜਿਆ ਰਹੂਗਾ ਤੇ ਕਿਹੜੇ ਵੇਲੇ ਇੰਟਰਵਿਊ ਦਊਗਾ, ਕਿਹੜੇ ਵੇਲੇ ਕਿਤੇ ਜੌਬ ਦਾ ਪਤਾ ਕਰੂਗਾ?
ਹਾਂਜੀ ਮੰਮੀ।
ਚੱਲ ਹੁਣ ਰਲ ਮਿਲ ਕੇ ਰਿਹਾ ਕਰੋ, ਠੀਕ ਹੈ?
ਜਾਂ ਮੈਂ ਨਾ ਹੁਣ ਲੀਰ ਮਾਰ ਲਾਂ, ਲੀਰ ਅੱਧੀ ਰਹਿ ਗਈ।
ਨਹੀਂ, ਤੂੰ ਰਹਿਣ ਦੇ ਹੁਣ ਲੀਰਾਂ, ਆਪੇ ਸਵੇਰੇ ਕੰਮ ਵਾਲੀ ਆਊਗੀ ਤੇ ਮਾਰ ਲੂ ਸ਼ਾਮਾਂ ਨੂੰ, ਤੇਰੀਆਂ ਲੀਰਾਂ ਕਿੰਨੇ ਵੇਖਣੀਆਂ ਹੁਣ।